ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬੱਕਰੀਆਂ ਦੀ ਮੰਡੀ, ਮਾਲਵੇ ਦੀ ਮਸ਼ਹੂਰ ਮੰਡੀ ਤੁੰਗਵਾਲੀ, ਜ਼ਿਲ੍ਹਾ ਬਠਿੰਡਾ। ਬਹੁਤ ਜ਼ਿਆਦਾ ਮੰਡੀ ਵਿੱਚ ਰਸ ਆ, ਚੰਗੇ ਤੋਂ ਚੰਗੇ ਜਾਨਵਰ ਪਹੁੰਚੇ ਆ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤੋਂ ਵਪਾਰੀ ਵੀਰ ਵੀ ਦੂਰੋਂ ਦੂਰੋਂ ਪਹੁੰਚੇ ਆ ਤੇ ਵੇਚਣ ਵਾਲੇ ਵੀਰ ਵੀ ਬਹੁਤ ਜ਼ਿਆਦਾ ਰਸ ਆ। ਵੇਖ ਸਕਦੇ ਹੋ ਤੁਸੀਂ ਮੰਡੀ ਦੇ ਵਿੱਚ ਜਿਵੇਂ ਆਪਣੇ ਮੇਲਿਆਂ ਦੇ ਵਿੱਚ ਇਕੱਠ ਹੁੰਦਾ, ਇੱਦਾਂ ਇਕੱਠ ਆ।
ਬਣਾਉਣ ਵਾਲੀਆਂ ਬਣਾਉਣਗੀਆਂ।
ਆ ਬੱਕਰੀਆਂ ਦੇ ਹਾਰ ਸ਼ਿੰਗਾਰ, ਗਾਨੀਆਂ, ਟੱਲੀਆਂ, ਝੋਲੇ, ਹੋਰ ਵੀ ਬਹੁਤ ਜ਼ਿਆਦੇ ਝਾਂਜਰਾਂ।
ਬਣਾਉਣਗੀਆਂ ਬਈ ਆਪਾਂ ਨੂੰ।
ਤੇ ਤੁਸੀਂ ਦੇਖ ਸਕਦੇ ਹੋ ਆ ਵੀਰ ਇੱਕ ਬੱਕਰਾ ਲੈ ਕੇ ਪਹੁੰਚਿਆ। ਕਿਹੜੇ ਪਿੰਡ ਤੋਂ ਆਏ ਆ ਜੀ?
ਬਈ ਬੜੈਂਖੜੇ ਤੋਂ ਆਇਆ ਜੀ।
ਕਿੱਥੋਂ?
ਬੜੈਂਖੜੇ ਤੋਂ ਜੀ।
ਬੜੇਂਗੇ, ਜ਼ਿਲ੍ਹਾ ਮੁਕਤਸਰ।
ਹਾਂਜੀ।
ਤੇ ਬੱਕਰਾ ਵੇਚਣਾ ਜੀ ਇਹ?
ਹਾਂਜੀ।
ਕਿੰਨੀ ਉਮਰ ਹੈ ਇਹਦੀ? ਸਾਢੇ ਤਿੰਨ ਸਾਲ। ਕੀ ਮੁੱਲ ਕਰਦੇ ਆ ਇਹਦਾ?
ਮੁੱਲ ਚਾਲੀ ਹਜ਼ਾਰ ਰੁਪਏ।
ਲੈਣ ਦੇਣਾ?
ਹਾਂਜੀ।
ਚਾਲੀ ਹਜ਼ਾਰ ਤੋਂ ਅੱਛਾ ਅੱਛਾ।
ਕਰ ਲਾਂਗੇ ਮਾਣ ਤਾਣ ਕੋਈ ਜੇ ਕੋਈ।
ਆ ਵੀਰ ਵੇਖ ਸਕਦੇ ਆ ਬੱਕਰਾ ਬਲੈਕ ਬੀਟਲ ਆ। ਸਿੰਗ ਟੁੱਟ ਗਏ ਦੇ?
ਹਾਂਜੀ, ਇਹ ਵਿੱਚ ਖੁੱਭ ਗਏ ਸੀਗੇ, ਕਟਵਾਏ ਆ।
ਕਟਵਾਏ ਆ। ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਬਾਈ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ, ਮੋਬਾਈਲ ਨੰਬਰ
ਬੋਲੋ ਜੀ।
ਅਠਾਨਵੇਂ ਪੰਜ ਚੁਰੰਜਾ ਤਿਰਾਨਵੇਂ ਛੇ ਇਕਵੰਜਾ ਜੀ।
ਦੁਬਾਰੇ ਫੇਰ ਬੋਲਦੇ।
ਅਠਾਨਵੇਂ ਪੰਜ ਚੁਰੰਜਾ ਤਿਰਾਨਵੇਂ ਛੇ ਇਕਵੰਜਾ ਜੀ।
ਹਾਂਜੀ, ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਕੰਟੈਕਟ ਨੰਬਰ ਇਹਨਾਂ ਨੇ ਦੇਤਾ।